ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਆਪ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਨਾ ਇੱਕ ਮੈਂ ਕਿਤਾਬ ਪੜ੍ਹਦਾ ਸੀਗਾ, ਇੱਕ ਬਹੁਤ ਵਧੀਆ ਉਹਦੇ ਵਿੱਚ ਹੈਡਲਾਈਨ ਜਿਹੜੀ ਹੈਗੀ ਹੈ, ਹੈਡਿੰਗ ਆਈ ਹੈ ਕਿ ਅਕਸਰ ਆਪਾਂ ਨਾ ਜੇ ਸੋਚਿਆ ਜਾਵੇ, ਸਾਰੇ ਇੱਕ ਧਰਮਾਂ ਨੂੰ ਲੈ ਕੇ ਬਹੁਤ ਲੜਦੇ ਹਾਂ ਆਪਾਂ, ਹੈ ਭਾਵੇਂ ਇੱਕ ਆ, ਪਰ ਕਿਤੇ ਨਾ ਕਿਤੇ ਆਪਣੇ ਇਸ਼ਟ ਨੂੰ ਵੱਡਾ ਕਰਨ ਦੇ ਚੱਕਰ ਦੇ ਵਿੱਚ ਅਸੀਂ ਦੂਸਰਿਆਂ ਦਾ ਨਿਰਾਦਰ ਕਰ ਦਿੰਦੇ ਹਾਂ ਨਾ। ਹਰ ਇੱਕ ਵਾਸਤੇ ਆਪਣਾ ਉਹਦਾ ਇਸ਼ਟ ਜਿਹੜਾ ਆ, ਉਹ ਸਭ ਤੋਂ ਉੱਚਾ ਅਗਲਾ ਮੰਨਦਾ ਆ। ਕਹਿੰਦੇ ਕਿਸੇ ਨੇ ਪੁੱਛਿਆ ਕਿ ਤੇਰਾ ਧਰਮ ਕਿਹੜਾ ਆ? ਤੁਹਾਨੂੰ ਅੱਗੇ ਜਵਾਬ ਪਤਾ ਕੀ ਦਿੱਤਾ ਉਹਨੇ ਸੱਜਣ ਨੇ? ਕਹਿੰਦਾ ਇਹ ਨਾ ਪੁੱਛੋ ਜਾਂ ਇਹ ਨਾ ਸੋਚਿਆ ਕਰੋ ਕਿ ਫਲਾਨੇ ਦਾ ਧਰਮ ਕਿਹੜਾ ਆ, ਇਹ ਸੋਚਿਆ ਕਰੋ ਕਿ ਅਸਲ ਵਿੱਚ ਸਾਡਾ ਧਰਮ ਹੈ ਕੀ। ਧਰਮ ਕਿਹੜਾ ਮਾਇਨੇ ਨਹੀਂ ਰੱਖਦਾ, ਧਰਮ ਕੀ ਹੈ ਇਹ ਮਾਇਨੇ ਰੱਖਦਾ ਹੈ। ਤੇ ਸਭ ਤੋਂ ਵੱਡਾ ਜੇ ਦੇਖਿਆ ਜਾਵੇ ਧਰਮ ਜਿਹੜਾ ਆ insaniyat ਹੈ ਨਾ, ਕਿ ਅਸੀਂ ਦੂਸਰੇ, ਸਾਡੇ ਸਾਹਮਣੇ ਵਾਲੇ ਬੰਦੇ ਦੇ ਨਾਲ ਕਿੱਦਾਂ ਪੇਸ਼ ਆ ਰਹੇ ਹਾਂ, ਸਾਡੇ ਮਨ ਦੇ ਵਿੱਚ ਉਹਦੇ ਪ੍ਰਤੀ ਕੀ ਭਾਵਨਾ, ਸਮਾਜ ਦੇ ਪ੍ਰਤੀ ਕੀ ਸਾਡੀ ਭਾਵਨਾ ਹੈ। ਜੇ ਤੇ ਆਪਾਂ ਧਰਮ ਦੀ ਗੱਲ ਕਰੀਏ, ਧਰਮ ਸਾਨੂੰ ਜੋੜਦਾ ਆ, ਸਾਨੂੰ ਪਿਆਰ ਸਿਖਾਉਂਦਾ ਨਾ, ਕੋਈ ਵੀ ਧਰਮ ਆ। ਤੇ ਆਪਾਂ ਅੱਜ ਧਰਮ ਦੀ ਆੜ ਦੇ ਵਿੱਚ ਬਹੁਤ ਆਪਾਂ, ਤੁਸੀਂ ਵੀ ਸਾਰਿਆਂ ਨੇ ਦੇਖਿਆ ਹੋਊਗਾ, ਮੈਂ ਵੀ ਕਈ ਵਾਰੀ ਦੇਖਿਆ ਕਿ ਧਰਮ ਨੂੰ ਅਸੀਂ ਆਪਣਾ ਮਕਸਦ ਜਾਂ ਆਪਣਾ ਜਿਹੜਾ ਹੈਗੀ ਸਾਡੀ ਕੋਈ ਈਗੋ ਸੈਟੀਸਫਾਈਡ ਕਰਨ ਵਾਸਤੇ, ਕੋਈ ਆਪਣਾ ਉਹਨੂੰ ਪੂਰਾ ਕਰਨ ਵਾਸਤੇ ਆਪਾਂ ਇੱਕ ਧਰਮ ਨੂੰ ਯੂਜ਼ ਕਰਦੇ ਹਾਂ। ਮੰਨ ਲਓ ਕਿਤੇ ਕੋਈ ਜਗ੍ਹਾ ਤੇ ਕਬਜ਼ਾ ਲੈਣਾ ਜੀ, ਹਾਂ ਜੀ ਨਿਸ਼ਾਨ ਸਾਹਿਬ ਗੱਡ ਦਿਓ ਇੱਥੇ, ਕੋਈ ਇੱਥੇ ਝੰਡਾ ਲਾ ਦਿਓ, ਇਹ ਹੁਣ ਸਾਡਾ ਹੋ ਗਿਆ। ਕਿਉਂਕਿ ਪਤਾ ਕਿ ਉੱਥੇ ਧਰਮ ਦੀ ਆਪਾਂ ਆੜ ਲੈ ਲਈ। ਇਹ ਕਿਸੇ ਇੱਕ ਦੀ ਮੈਂ ਗੱਲ ਨਹੀਂ ਕਰਦਾ, ਤਕਰੀਬਨ ਜੇ ਸਾਰੇ ਪਾਸੇ ਦੇਖੀਏ ਅੱਜ ਇਹੀ ਹਾਲ ਹੈ। ਕਿਸੇ ਜਗ੍ਹਾ ਤੇ ਕਬਜ਼ਾ ਲੈਣਾ ਜਾਂ ਕਿਤੇ ਕੁਛ ਕਰਨਾ ਹੈਗਾ ਜੀ, ਉੱਥੇ ਨਿਸ਼ਾਨ ਸਾਹਿਬ ਲਾਤਾ ਹੋਈ, ਇਹ ਆਪਣਾ ਝੰਡਾ ਗੱਡਤਾ ਆ, ਹੁਣ ਇੱਥੇ ਇਹ ਸਾਡਾ ਆ। ਕਿਉਂਕਿ ਪਤਾ ਤਾਂ ਜਦੋਂ ਧਰਮ ਦੇ ਨਾਮ ਤੇ ਕੋਈ ਵਿੱਚ ਦਖਲ ਅੰਦਾਜ਼ੀ ਕਰੂਗਾ, ਇੱਥੇ ਧਰਮ ਦੀ ਆੜ ਲੈ ਲਈ ਤੇ ਅਸੀਂ ਇਹ ਮਸਲਾ ਜ਼ਿਆਦਾ ਵੱਧ ਜੂਗਾ ਨਾ। ਸੋ ਧਰਮ ਨੂੰ ਆਪਾਂ ਆਪਣੇ ਈਗੋ ਨੂੰ ਸੈਟੀਸਫਾਈਡ ਕਰਨ ਵਾਸਤੇ ਜਾਂ ਆਪਣੇ ਲਾਲਚ ਨੂੰ ਪੂਰਾ ਕਰਨ ਵਾਸਤੇ ਅੱਜ ਵਰਤਣ ਲੱਗ ਪਏ, ਜੋ ਕਿ ਨਹੀਂ ਚਾਹੀਦਾ ਇਹਨਾਂ ਚੀਜ਼ਾਂ ਦੇ ਵਿੱਚ। ਤੇ ਜੇ ਆਪਾਂ ਧਰਮ ਕੀ ਆ, ਸਾਡਾ insaniyat ਦਾ ਧਰਮ ਆ, ਅਸੀਂ ਇੱਕ ਦੂਜੇ ਨਾਲ ਪਿਆਰ ਕਰਨਾ। ਹਰ ਇੱਕ ਧਰਮ ਸਾਡੇ ਵਾਸਤੇ ਸਤਿਕਾਰਯੋਗ ਹੋਣਾ ਚਾਹੀਦਾ ਔਰ ਸਤਿਕਾਰ ਕਰਨਾ ਵੀ ਚਾਹੀਦਾ ਹਰ ਇੱਕ ਧਰਮ ਦਾ।
ਕਿونکہ ਅਸਲ جیہڑی ਜੜ੍ਹ ਆ, ਉਹ ਤਾਂ ਇੱਕ ਅਕਾਲ ਪੁਰਖ ਹੀ ਆ ਨਾ। ਉਹ ਇੱਕ ਰੱਬੀ ਪ੍ਰਕਾਸ਼, ਉਹ ਨਾਦ ਜਿਹੜਾ, ਜਿਹਤੋਂ ਸਾਰਾ ਸੰਸਾਰ ਪੈਦਾ ਹੋਇਆ, ਉਹਦੇ ਅੱਗੇ ਚਲੋ ਅਕਾਲ ਪੁਰਖ ਨੇ ਕਹਿ ਲਈਏ ਕਿ ਆਪਣੀਆਂ ਰੂਹਾਂ ਭੇਜ ਦਿੱਤੀਆਂ, ਆਪਣੇ ਰੂਪ ਵੱਖਰੇ ਵੱਖਰੇ ਭੇਜ ਦਿੱਤੇ। ਤੇ ਆਪਾਂ ਉਹਨਾਂ ਰੂਪਾਂ ਦੇ ਨਾਲ ਜੁੜ ਗਏ। ਜਿਹੜਾ ਇੱਕ ਅਕਾਲ ਪੁਰਖ ਜਿਹਨੇ ਸਾਰਿਆਂ ਨੂੰ ਭੇਜਿਆ ਸੀ, ਉਹਦੇ ਨਾਲੋਂ ਟੁੱਟ ਗਏ ਆਪਾਂ ਨਾ। ਆਪਣੇ ਜਿਹਦੇ ਨਾਲ ਅਸੀਂ ਜੁੜੇ, ਜਿਸ ਧਰਮ ਦੇ ਵਿੱਚ ਅਸੀਂ ਹੈਗੇ ਆਂ, ਉਹਨੂੰ ਵੱਡਾ ਕਰਨ ਵਾਸਤੇ, ਉਹਨੂੰ ਲੋਕਾਂ ਸਾਹਮਣੇ ਵੱਡਾ ਦਿਖਾਉਣ ਦੇ ਚੱਕਰ ਦੇ ਵਿੱਚ ਅਸੀਂ ਨਫ਼ਰਤ ਦੇ ਰਾਸਤੇ ਤੇ ਪੈ ਗਏ। ਜਦ ਕਿ ਉਹਨਾਂ ਸਾਰਿਆਂ ਦਾ, ਜਿੰਨੇ ਰੱਬੀ ਰੂਪ ਹੋਏ, ਰੱਬੀ ਅਵਤਾਰ ਆਏ ਆ, ਸਾਰਿਆਂ ਦਾ ਧੁਰਾ ਤਾਂ ਇੱਕ ਹੀ ਆ ਨਾ। ਹੁਣ ਜੇ ਕੋਈ ਅੱਲਾ ਅੱਲਾ ਕਹਿੰਦਾ ਆ, ਉਹਨੇ ਵੀ ਉਸ ਅਕਾਲ ਪੁਰਖ ਦੀ ਦਰਗਾਹ 'ਚ ਜਾਣਾ, ਕੋਈ ਰਾਮ ਰਾਮ ਕਹਿੰਦਾ, ਉਹ ਵੀ ਉੱਥੇ ਦਰਗਾਹ 'ਚ ਹੀ ਜਾਣਾ, ਕੋਈ ਵਾਹਿਗੁਰੂ ਵਾਹਿਗੁਰੂ ਕਹਿੰਦਾ, ਉਹ ਵੀ ਉੱਥੇ। ਸੋ ਜਿਹੜਾ ਵੀ ਅਕਾਲ ਪੁਰਖ ਦਾ ਜਾਂ ਆਪਣੇ ਇਸ਼ਟ ਦਾ ਨਾਮ ਲੈ ਰਿਹਾ, ਉਹਦੀ ਜਿਹੜਾ ਧੁਰਾ ਆ, ਉਹਦਾ ਮੁੱਖ ਬਿੰਦੂ ਇੱਕੋ ਹੀ ਆ। ਕਹਿੰਦੇ ਇੱਕ ਦਿਨ ਇੱਕ ਚਾਰ ਯਾਤਰੀ ਸੀਗੇ। ਮੈਂ ਪੜ੍ਹਦਾ ਸੀ, ਇੱਕ ਸਟੋਰੀ ਮੈਂ ਪੜ੍ਹਦਾ ਸੀ ਤੇ ਉੱਤੋਂ ਕੁਛ ਨਾਮ ਨਾ ਮੈਨੂੰ ਕੁਛ ਔਖੇ ਲੱਗੇ, ਮੈਂ ਲਿਖ ਕੇ ਰੱਖੇ ਆ ਤੇ ਤੁਹਾਡੇ ਸਾਰਿਆਂ ਨਾਲ ਸਾਂਝੇ ਕਰੂੰਗਾ। ਕਹਿੰਦੇ ਚਾਰ ਨਾ ਯਾਤਰੀ ਸੀਗੇ, ਉਹਨਾਂ ਨੂੰ ਭੁੱਖ ਲੱਗੀ ਤੇ ਉਹਨਾਂ ਦੇ ਕੋਲ ਪੈਸੇ ਖਤਮ ਹੋ ਗਏ। ਤੇ ਉਹਨਾਂ ਦੇ ਵਿੱਚੋਂ ਇੱਕ ਜਿਹੜਾ ਸੀਗਾ ਉਹ ਤੁਰਕੀ ਦਾ ਸੀਗਾ, ਦੂਜਾ ਅਰਬੀ ਸੀ, ਤੀਜਾ ਯੂਨਾਨੀ ਤੇ ਚੌਥਾ ਇਰਾਨੀ। ਹੁਣ ਸਾਰਿਆਂ ਦੀ ਭਾਸ਼ਾ ਵੱਖਰੀ ਵੱਖਰੀ, ਇੱਕ ਦੂਜੇ ਦੀ ਭਾਸ਼ਾ ਨਹੀਂ ਸਮਝ ਆਉਂਦੀ ਉਹਨਾਂ ਨੂੰ। ਤੇ ਭੁੱਖ ਲੱਗੀ ਚਾਰਾਂ ਨੂੰ। ਹੁਣ ਕਿਸੇ ਨੇ ਨਾ, ਚਲੋ ਉਹਨਾਂ ਨੇ ਹੱਜ ਯਾਤਰੀ ਸੀਗੇ, ਉਹਨਾਂ ਨੇ ਕਿਸੇ ਨੂੰ ਆਪਣੇ ਵੱਲੋਂ ਸੇਵਾ ਦੇ ਤੌਰ ਤੇ ਕਹਿੰਦੇ ਇੱਕ ਦਰਾਮ ਦੇ ਦਿੱਤਾ, ਕੁਛ ਪੈਸੇ ਦੇ ਦਿੱਤੇ, ਚਲੋ ਕੁਛ ਲੈ ਲਿਓ ਤੇ ਖਾ ਲਿਓ। ਤੇ ਜਿਹੜਾ ਇਰਾਨੀ ਸੀਗਾ ਨਾ, ਉਹਨਾਂ ਵਿੱਚੋਂ ਚਾਰ ਸੀਗੇ, ਇੱਕ ਇਰਾਨੀ, ਯੂਨਾਨੀ, ਤੁਰਕੀ ਤੇ ਅਰਬੀ। ਉਹਨਾਂ ਦੇ ਵਿੱਚੋਂ ਜਿਹੜਾ ਇਰਾਨੀ ਸੀਗਾ, ਕਹਿੰਦਾ ਚਲੋ ਇਹ ਹੁਣ ਪੈਸੇ ਆਪਾਂ ਨੂੰ ਮਿਲ ਗਏ, ਇਹਦੇ ਅੰਗੂਰ ਖਰੀਦਾਂਗੇ ਤੇ ਖਾਵਾਂਗੇ। ਤੇ ਜਿਹੜਾ ਅਰਬੀ ਸੀ ਉਹ ਕਹਿੰਦਾ ਨਹੀਂ, ਮੈਂ ਇਹ ਅੰਗੂਰ ਨਹੀਂ, ਤੇਰੇ ਵਾਲੀ ਸ਼ੈ ਨਹੀਂ ਖਾਣੀ, ਮੈਂ ਉਨਾਬ ਖਾਣਾ ਚਾਹੁੰਦਾ, ਕਹਿੰਦਾ। ਤੀਜਾ ਤੁਰਕੀ ਬੋਲਿਆ, ਨਹੀਂ ਯਾਰ, ਨਾ ਮੈਂ ਅੰਗੂਰ ਖਾਣੇ ਆ, ਨਾ ਉਨਾਬ ਖਾਣਾ, ਤੁਸੀਂ ਔਜ਼ਮ ਖਾ ਕੇ ਦੇਖੋ, ਮੈਂ ਔਜ਼ਮ ਖਾਵਾਂਗਾ ਤੇ ਉਹੀ ਲੈ ਕੇ ਆਉਣਾ ਇਹਨਾਂ ਪੈਸਿਆਂ ਦਾ। ਜਿਹੜਾ ਯੂਨਾਨੀ ਸੀ ਉਹ ਆਪਣੇ ਵੱਲੋਂ ਸਾਰਿਆਂ ਨੂੰ ਸਮਝਾਉਂਦਾ, ਕਹਿੰਦਾ ਨਹੀਂ, ਅੰਗੂਰ ਵੀ ਨਹੀਂ ਖਾਣੇ ਆਪਾਂ, ਉਨਾਬ ਵੀ ਨਹੀਂ ਖਾਣਾ ਆਪਾਂ, ਔਜ਼ਮ ਵੀ ਨਹੀਂ ਖਾਣਾ। ਮੇਰੇ ਕੋਲ ਇੱਕ ਬਹੁਤ ਵਧੀਆ ਸ਼ੈ ਹੈਗੀ ਆ ਜਿਹਨੂੰ ਆਪਾਂ ਖਰੀਦ ਸਕਦੇ ਹਾਂ, ਖਰੀਦ ਕੇ ਸਾਰੇ ਮਿਲ ਕੇ ਖਾ ਸਕਦੇ ਹਾਂ। ਕਹਿੰਦਾ ਆਪਾਂ ਅਮਸਤਾਫੀਲ, ਯੂਨਾਨੀ ਦੇ ਵਿੱਚ ਕਹਿੰਦੇ ਸੀ ਅਮਸਤਾਫੀਲ, ਕਹਿੰਦੇ ਉਹ ਖਾਵਾਂਗੇ ਆਪਾਂ। ਹੁਣ ਚਾਰੇ ਇਸੇ ਗੱਲੋਂ ਬੈਂਸਣ ਡਏ ਆ।
ਕਿ ਮੈਂ ਆਪਣੀ ਆਹ ਸ਼ੈ ਖਾਣੀ ਆ, ਦੂਜਾ ਕਹਿੰਦਾ ਮੈਂ ਆਪਣੀ ਖਾਣੀ, ਤੀਜਾ ਕਹਿੰਦਾ ਮੈਂ ਆਪਣੀ, ਚੌਥਾ ਕਹਿੰਦਾ ਮੈਂ ਆਪਣੀ ਸ਼ੈ ਖਾਣੀ। ਹੁਣ ਲਾਗੇ ਉੱਥੇ ਕੋਈ ਸਿਆਣਾ ਫਕੀਰ ਸੀਗਾ, ਇਹਨਾਂ ਚਾਰਾਂ ਨੂੰ ਦੇਖਦਾ ਪਿਆ ਕਿ ਝਗੜੀ ਜਾਂਦੇ ਖਾਣ ਤੋਂ, ਨਾਲੇ ਫਕੀਰ ਹੱਸੀ ਜਾਵੇ। ਫਕੀਰ ਨੇ ਕੀਤਾ, ਉਹਨਾਂ ਦੇ ਕੋਲੋਂ ਪੈਸੇ ਫੜੇ, ਚਾਰਾਂ ਨੂੰ ਨਾਲ ਲੈ ਗਿਆ ਤੇ ਬਾਜ਼ਾਰ 'ਚ ਜਾ ਕੇ ਉਹਨਾਂ ਨੂੰ ਅੰਗੂਰ ਲੈ ਦਿੱਤੇ। ਆਹ ਲਓ, ਕਹਿੰਦਾ, ਅੰਗੂਰ ਖਾ ਲਓ। ਹੁਣ ਅਸਲ ਦੇ ਵਿੱਚ ਹੋਇਆ ਕੀ? ਆਪਾਂ ਧੁਰੇ ਦੀ ਗੱਲ ਕੀਤੀ ਸੀ ਕਿ ਸਾਰੇ ਵੱਖ-ਵੱਖ ਧਰਮਾਂ ਦੇ ਵਿੱਚ ਆਪਾਂ ਵੰਡੇ ਗਏ, ਪਰ ਧੁਰਾ ਇੱਕ ਆ। ਇੱਕ ਦੀ ਲੜਾਈ ਆਪਾਂ ਵੱਖ-ਵੱਖ ਭਾਗਾਂ ਦੇ ਵਿੱਚ ਵੰਡੀ ਜਾਂਦੇ, ਮਕਸਦ ਸਾਰਿਆਂ ਦਾ ਇੱਕੋ ਹੀ ਆ। ਹੁਣ ਇੱਥੇ ਹੋਇਆ ਕੀ? ਅੰਗੂਰ ਨੂੰ ਹੀ ਉਨਾਬ ਕਹਿੰਦੇ, ਅੰਗੂਰ ਨੂੰ ਹੀ ਔਜ਼ਮ ਕਹਿੰਦੇ, ਅੰਗੂਰ ਨੂੰ ਹੀ ਅਮਸਤਾਫੀਲ ਕਹਿੰਦੇ। ਸਿਰਫ ਭਾਸ਼ਾ ਵੱਖਰੀ ਵੱਖਰੀ ਹੋਣ ਕਰਕੇ ਉਹ ਇੱਕ ਦੂਜੇ ਦੀ ਭਾਸ਼ਾ ਨਹੀਂ ਸਮਝ ਸਕੇ ਤੇ ਉਹਨਾਂ ਦੇ ਵਿੱਚ ਲੜਾਈ ਪੈ ਗਈ। ਤੇ ਫਕੀਰ ਚਾਰਾਂ ਦੀ ਭਾਸ਼ਾ ਸਮਝਦਾ ਸੀ, ਉਹ ਗਿਆ ਬਾਜ਼ਾਰ ਦੇ ਵਿੱਚ, ਅੰਗੂਰ ਲੈ ਕੇ ਦਿੱਤੇ, ਚਾਰਾਂ ਨੇ ਖੁਸ਼ ਹੋ ਕੇ ਖਾ ਲਏ। ਸੋ ਅਸਲ ਕਿੱਥੇ ਸੀ ਭੁਲੇਖਾ, ਗਲਤੀ ਕਿੱਥੇ ਸੀ ਕਿ ਉਹ ਇੱਕ ਦੂਜੇ ਦੀ ਭਾਸ਼ਾ ਨਹੀਂ ਸੀ ਸਮਝਦੇ, ਜਿਹਦਾ ਕਰਕੇ ਅਸੀਂ ਵੀ ਆਪਣੇ ਵਿੱਚ ਵੰਡੀਆਂ ਪਾ ਲਈਆਂ, ਅਸੀਂ ਵੀ ਆਪਣੇ ਅੰਦਰ ਨਫ਼ਰਤ ਪੈਦਾ ਕਰ ਲਈ ਦੂਜੇ ਧਰਮ ਦੇ ਪ੍ਰਤੀ ਕਿ ਫਲਾਨਾ ਧਰਮ ਜੋ, ਉਹ 'ਚ ਪਖੰਡਵਾਦ ਜ਼ਿਆਦਾ, ਸਾਡੇ 'ਚ ਹੈ ਨਹੀਂ ਗਾ, ਫਲਾਨੇ 'ਚ ਪਖੰਡਵਾਦ ਹੈ। ਅੱਜ ਹਰ ਇੱਕ ਨੂੰ ਦੂਸਰੇ ਧਰਮ ਦੇ ਵਿੱਚ ਪਖੰਡਵਾਦ ਹੀ ਨਜ਼ਰ ਆ ਰਿਹਾ, ਜਦ ਕਿ ਉਹਦੇ ਵਾਸਤੇ ਉਹ ਬੈਸਟ ਹੈ। ਬਾਬੇ ਨਾਨਕ ਨੇ ਵੰਡੀਆਂ ਨਹੀਂ ਸੀ ਪਾਈਆਂ ਨਾ। ਇੱਕ ਚਾਰ ਕੁ ਲਾਈਨਾਂ ਦੀ ਬਹੁਤ ਅੱਛੀ ਇੱਕ ਛੋਟੀ ਜਿਹੀ ਕਵਿਤਾ ਆ, ਮੈਂ ਲਿਖ ਕੇ ਰੱਖੀ। ਕਹਿੰਦੇ, ਅਸੀਂ ਵੰਡ ਲਏ ਨੇ ਰੱਬ, ਅਸੀਂ ਵੰਡ ਲਏ ਨੇ ਰੱਬ, ਵੰਡ ਲਿਆ ਏ ਸਮਾਜ। ਅਸੀਂ ਵੰਡ ਲਏ ਨੇ ਰੱਬ, ਵੰਡ ਲਿਆ ਏ ਸਮਾਜ, ਸਾਡੀ ਹੋਂਦ ਦੇ ਦੁਆਲੇ ਸਾਡੀ ਹਉਮੈ ਦਾ ਰਾਜ। ਈਗੋ ਹੀ ਆ ਨਾ ਸੈਟੀਸਫਾਈਡ ਕਰਦੇ ਆਪਾਂ ਦੂਸਰੇ ਨੂੰ ਨੀਵਾਂ ਦਿਖਾ ਕੇ, ਫਲਾਨਾ ਨੀਵਾਂ, ਫਲਾਨਾ ਪਖੰਡੀ, ਫਲਾਨਾ ਦੰਭੀ ਆ, ਫਲਾਨਾ ਆਹ ਆ, ਫਲਾਨਾ ਉਹ ਆ। ਜਦ ਕਿ ਹਰ ਇੱਕ ਕੋਈ ਧਰਮ ਕੋਈ ਨਹੀਂ ਮਾੜਾ, ਠੀਕ ਹੈ। ਹਰ ਇੱਕ ਧਰਮ ਦੇ ਵਿੱਚ ਪਖੰਡੀ ਹੈਗੇ ਆ, ਹਰ ਇੱਕ ਧਰਮ ਦੇ ਵਿੱਚ ਬੁਰੇ ਲੋਕ ਹੈਗੇ ਆ। ਆਪਾਂ ਕਈ ਵਾਰੀ ਇੱਕ ਦਾ ਕਰਕੇ ਸਾਰੇ ਧਰਮ ਨੂੰ ਟਾਰਗੇਟ ਕਰ ਦਈਦਾ, ਜਿੱਥੋਂ ਨਫ਼ਰਤ ਜ਼ਿਆਦਾ ਵੱਧ ਜਾਂਦੀ ਹੈ। ਅਸੀਂ ਵੰਡ ਲਏ ਨੇ ਰੱਬ, ਵੰਡ ਲਿਆ ਏ ਸਮਾਜ, ਸਾਡੀ ਹੋਂਦ ਦੇ ਦੁਆਲੇ ਸਾਡੀ ਹਉਮੈ ਦਾ ਰਾਜ। ਸਾਡੀ ਈਗੋ ਸਾਡੇ ਤੇ ਬਹੁਤ ਹਾਵੀ ਹੋ ਗਈ ਹੈ। ਅਸੀਂ ਕੰਧਾਂ ਕੱਢ ਕੱਢ ਵੰਡ ਲਏ ਪਰਿਵਾਰ, ਅਸੀਂ ਕੰਧਾਂ ਕੱਢ ਕੱਢ ਵੰਡ ਲਏ ਪਰਿਵਾਰ, ਬਾਬੇ ਨਾਨਕ ਨੇ ਤਾਂ ਆਖਿਆ ਸੀ, ਇੱਕ ਓੰਕਾਰ, ਇੱਕ ਓੰਕਾਰ। ਗੁਰੂ ਨਾਨਕ ਪਾਤਸ਼ਾਹ ਜੀ ਤਾਂ ਸਾਨੂੰ ਇੱਕ ਕਰਕੇ ਗਏ ਸੀ ਨਾ, ਇੱਕ ਓੰਕਾਰ ਦਾ ਉਪਦੇਸ਼ ਦੇ ਕੇ ਗਏ ਆ ਕਿ ਉਹ ਅਕਾਲ ਪੁਰਖ ਇੱਕ ਆ। ਬਾਕੀ ਜੋ ਦੁਨੀਆ ਸਾਰੀ ਚੱਲਦੀ ਪਈ ਆ, ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਤਾਂ ਸਾਰੇ ਕੁਦਰਤ ਦੇ ਆ, ਉਹਦੇ ਅਕਾਲ ਪੁਰਖ ਦੇ ਪੈਦਾ ਕੀਤੇ ਹੋਏ ਆ। ਅਸੀਂ ਉਸ ਅਕਾਲ ਪੁਰਖ ਦੇ ਪੈਦਾ ਕੀਤੇ ਬੰਦਿਆਂ ਤੋਂ ਹੀ ਨਫ਼ਰਤ ਕਰੀ ਜਾਂਦੇ ਆ।
ਸੋ ਮੇਨ ਚੀਜ਼ ਜੋ ਆਪਾਂ ਸ਼ੁਰੂ ਦੇ ਵਿੱਚ ਗੱਲ ਕੀਤੀ ਸੀ ਨਾ, ਸਾਡੇ ਵਾਸਤੇ ਅਸਲ ਚੀਜ਼ ਇਹ ਨਹੀਂ ਚਾਹੀਦੀ ਕਿ ਤੇਰਾ ਧਰਮ ਕਿਹੜਾ ਆ। ਸਾਨੂੰ ਇਹ ਸਮਝਣਾ ਚਾਹੀਦਾ ਆ ਕਿ ਤੇਰਾ ਧਰਮ ਹੈ ਕੀ। ਅਸੀਂ ਆਪਣੇ ਆਪ ਨੂੰ ਪੁੱਛੀਏ ਕਿ ਮੇਰਾ ਧਰਮ ਕੀ ਹੈ, ਕਿ ਦੂਸਰੇ ਨਾਲ ਵੈਰ ਪਾਉਣਾ, ਨਫ਼ਰਤ ਪਾਉਣੀ, ਇੱਕ ਦੂਜੇ ਨੂੰ ਨਫ਼ਰਤ ਵੰਡਣੀ ਹੈ ਕਿ ਜਾਂ ਪਿਆਰ ਵੰਡਣਾ ਹੈ। ਬਾਬੇ ਨਾਨਕ ਨੇ ਇੱਕ ਓਅੰਕਾਰ ਦਾ ਉਪਦੇਸ਼ ਦਿੱਤਾ ਕਿ ਸਾਰੇ ਇੱਕ ਹੈ, ਇੱਕ ਹੋ ਕੇ ਰਹੀਏ। ਸੋ ਬੇਨਤੀ ਆ, ਇੱਦਾਂ ਆਪਾਂ ਰੋਜ਼ ਗੱਲਾਂ ਬਾਤਾਂ ਸਾਂਝੀਆਂ ਕਰਦੇ ਰਿਹਾ ਕਰਾਂਗੇ। ਜਿਹੜੇ ਸੱਜਣ YouTube ਤੇ ਦੇਖਦੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਹੜੇ Facebook ਤੇ ਆ, ਉਹ ਫੋਲੋ ਕਰ ਲਓ ਔਰ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।